ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਦੇਖੋ, ਕਸਟਮਰ ਦੇ ਆਪਾਂ ਸੂਟ ਰੈਡੀ ਕਰਵਾਏ ਨੇ ਜੀ। ਸਭ ਤੋਂ ਹੈਗਾ ਇਹ ਹੈਗਾ ਜੀ ਪਹਿਲਾ ਸੂਟ, ਇਹ ਜਾਰਜਟ ਦੇ ਉੱਪਰ ਤਿਆਰ ਕੀਤਾ। ਦੇਖੋ ਜੀ, ਇੱਦਾਂ ਲਾਈਨਾਂ ਵਾਲੀ ਜਾਰਜਟ, ਇਹਨੂੰ ਛੂਈ ਮੂਈ ਜਾਰਜਟ ਕਹਿੰਦੇ ਨੇ ਜੀ। ਇਹ ਵਾਲੀ ਹੁੰਦੀ ਹੈ ਜਿਹੜੀ ਇਹ ਲਾਈਨਸ ਵਾਲੀ, ਇੱਦਾਂ ਡੋਟਸ ਜਿਹੇ ਹੁੰਦੇ ਨੇ ਵਿੱਚ, ਵਿਸਕੋਸ ਵਾਲੀ ਹੁੰਦੀ ਹੈ ਇਹ, ਵਧੀਆ ਵਾਲੀ। ਦੇਖੋ ਜੀ, ਕੱਟ ਵਰਕ ਹੋਇਆ ਹੋਇਆ ਜੀ। ਆਹ ਘੇਰਿਆਂ ਦੇ ਉੱਪਰ ਫਲਾਵਰ ਆ ਜਾਣਗੇ। ਦੇਖੋ ਜੀ, ਇੱਧਰ ਵੀ ਕੱਟ ਵਰਕ। ਆਹ ਵਾਲਾ ਹੈਗਾ ਜੀ ਬਾਟਮ ਦਾ ਡਿਜ਼ਾਈਨ। ਆਹ ਹੈਗਾ ਜੀ ਨੈਕਸਟ, ਇਹ ਵੀ ਕਸਟਮਰ ਨੇ ਰੈਡੀ ਕਰਵਾਇਆ ਜੀ। ਸੇਮ ਪੰਜ ਮੀਟਰ ਫੈਬਰਿਕ ਰਹੂਗਾ ਜੀ ਇਹ ਜਾਰਜਟ ਦਾ। ਬਹੁਤ ਸੋਹਣਾ ਸੂਟ ਰੈਡੀ ਹੋ ਕੇ ਆਇਆ ਜੀ। ਦੇਖੋ, ਆਹ ਹੈਗਾ ਜੀ ਬਾਟਮ ਦਾ ਡਿਜ਼ਾਈਨ। ਵਿਦਆਊਟ ਦੁਪੱਟਾ ਇਹ ਸੂਟ ਹੈ ਜੀ। ਜੇ ਤੁਸੀਂ ਵੀ ਇਹ ਸੇਮ ਡਿਜ਼ਾਈਨ ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ। ਬਹੁਤ ਹੀ ਨੀਟ ਐਂਡ ਕਲੀਨ ਵਰਕ ਹੋਇਆ ਹੋਇਆ ਜੀ। ਜੇ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਦੁਪੱਟਾ ਵੀ ਲੈਣਾ ਚਾਹੁੰਦੇ ਹੋ, ਆਪਾਂ ਦੁਪੱਟਾ ਵੀ ਤੁਹਾਨੂੰ ਤੁਹਾਡੀ ਚੋਇਸ ਦੇ ਅਕੋਰਡਿੰਗ ਰੈਡੀ ਕਰਵਾ ਕੇ ਦੇ ਦਾਂਗੇ। ਨੈਕਸਟ ਹੈਗਾ ਜੀ ਆਹ ਵਾਲਾ, ਇਹ ਮਸ਼ਲੀਨ ਦੇ ਉੱਪਰ ਰੈਡੀ ਕਰਵਾਇਆ ਜੀ। ਇਹ ਕਸਟਮਰ ਨੂੰ ਜੀ, ਉਹਨਾਂ ਨੂੰ ਸਿਰਫ ਨੀਚੇ ਕੱਟ ਵਰਕ ਚਾਹੀਦਾ ਸੀਗਾ। ਦੇਖੋ, ਸੇਮ ਹੀ ਜੀ ਬਾਜੂ ਬਣੀਆਂ ਨੇ, ਸੇਮ ਹੀ ਬਾਟਮ ਬਣੀ ਆ। ਸੌਰੀ, ਆਪਾਂ ਉਹਨਾਂ ਦੀ ਬਾਟਮ ਤਾਂ ਤੁਹਾਨੂੰ ਦਿਖਾਤੀ, ਬਾਜੂ ਨਹੀਂ ਦਿਖਾਈ, ਆਪਾਂ ਉਹ ਵੀ ਦਿਖਾਉਂਦੇ ਆ। ਜੇ ਤੁਸੀਂ ਵੀ ਇਹ ਵਾਲਾ ਡਿਜ਼ਾਈਨ ਜੀ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾਉਣਾ ਚਾਹੁੰਦੇ ਹੋ, ਜਿਵੇਂ ਜਾਰਜਟ ਹੋ ਗਿਆ, ਬਰਬਰੀ ਹੋ ਗਿਆ, ਮਸ਼ਲੀਨ ਹੋ ਗਿਆ, ਤਾਂ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਦੇਖੋ ਜੀ, ਸੇਮ ਹੀ ਡਿਜ਼ਾਈਨਿੰਗ ਮਿਲੇਗੀ ਬਾਟਮ ਤੇ, ਸੇਮ ਹੀ ਬਾਜੂ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ ਜੀ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵਾਲੇ ਸੂਟ ਕਿਵੇਂ ਦੇ ਲੱਗੇ। ਤੇ ਜੇ ਤੁਸੀਂ ਇਹ ਸੂਟ ਰੈਡੀ ਕਰਵਾਉਣਾ ਤੇ ਪ੍ਰਾਈਸ ਪੁੱਛਣਾ ਚਾਹੁੰਦੇ ਹੋ ਤਾਂ ਸਾਨੂੰ ਡੀਐਮ ਕਰ ਸਕਦੇ ਹੋ, ਸਾਡਾ ਕੰਟੈਕਟ ਨੰਬਰ ਦਿੱਤਾ ਹੋਇਆ ਜੀ। ਦੇਖੋ ਜੀ, ਜੇ ਆਪਾਂ ਸਿੰਗਲ ਸੂਟ ਕਰਵਾਉਂਦੇ ਆ ਤਾਂ ਉਹਦਾ ਚਾਰਜ ਅਲੱਗ ਹੁੰਦਾ। ਜਿਸ ਤਰ੍ਹਾਂ ਅਸੀਂ ਇਕੱਠੇ ਕਰਵਾਉਂਦੇ ਆਪਣੀ ਸ਼ੋਪ ਦੇ ਲਈ ਤਾਂ ਸਾਨੂੰ ਉਹ ਪ੍ਰਾਈਜ਼ ਆ ਜਿਹੜਾ ਉਹ ਘੱਟ ਜਾਂਦਾ, ਕਿਉਂਕਿ ਆਪਾਂ ਇਕੱਠੇ ਕਰਵਾਉਂਦੇ ਆ, ਕੁਆਂਟਿਟੀ ਹੋ ਜਾਂਦੀ ਹੈ। ਜਿਸ ਤਰ੍ਹਾਂ ਆਪਾਂ ਸਿੰਗਲ ਪੀਸ ਕਰਵਾਉਣਾ ਤਾਂ ਉਹਦਾ ਪ੍ਰਾਈਜ਼ ਪ੍ਰਾਈਜ਼ ਆ ਜਿਹੜਾ ਉਹ ਹਾਈ ਹੋ ਜਾਂਦਾ ਜੀ।
ਤੇ ਕਾਫੀ ਭੈਣਾਂ ਨੂੰ ਇਹ ਹੋਊਗਾ ਦੀਦੀ ਕਿ ਸਾਨੂੰ ਪ੍ਰਾਈਸ ਦੱਸੋ। ਚਲੋ ਜੀ, ਆਪਾਂ ਪ੍ਰਾਈਸ ਇਹ ਵਾਲੇ ਸੂਟਾਂ ਦਾ ਦੱਸ ਦਿੰਨੇ ਆ। ਇਹ ਜੀ ਫੈਬਰਿਕ ਵੀ ਆਪਾਂ ਖੁਦ ਪ੍ਰੋਵਾਈਡ ਕਰਵਾਇਆ ਕਸਟਮਰ ਨੂੰ, ਠੀਕ ਹੈ ਜੀ। ਸ਼ਿਪਿੰਗ ਵੀ ਆਪਣੀ ਹੀ ਹੋਏਗੀ ਤੇ ਗਿਆਰਾਂ ਸੌ ਰੁਪਏ ਦਾ ਵਿਦਆਊਟ ਦੁਪੱਟਾ ਸਿੰਗਲ ਸੂਟ ਤੁਹਾਨੂੰ ਮਿਲੇਗਾ, ਵਧੀਆ ਵਾਲੀ ਵਿਸਕੋਸ ਵਾਲੀ ਜਾਰਜਟ ਤੇ, ਜੇ ਤੁਸੀਂ ਰੈਡੀ ਕਰਵਾਉਂਦੇ ਹੋ, ਠੀਕ ਹੈ ਜੀ। ਨਾਰਮਲ ਜਾਰਜਟ ਤੇ ਇਹਦਾ ਪ੍ਰਾਈਸ ਘੱਟ ਹੋਊਗਾ ਜੀ। ਉਹ ਕਸਟਮਰ ਦੀ ਚੋਇਸ ਹੁੰਦੀ ਹੈ ਕਿ ਅਸੀਂ ਕਿਹੜੀ ਵਾਲੀ ਲੈਣਾ ਚਾਹੁੰਦੇ ਹਾਂ ਜਾਰਜਟ, ਨਾਰਮਲ ਲੈਣੇ, ਖਰਾਬ ਨਾਰਮਲ ਵੀ ਨਹੀਂ ਹੁੰਦੀ ਜੀ, ਆਪਣੀ ਆਪਣੀ ਚੋਇਸ ਹੁੰਦੀ ਆ। ਇਹ ਵਿਸਕੋਸ ਵਾਲੀ ਹੈ ਜੀ।